ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਕਿਸਾਨ ਭਰਾਵਾਂ ਨੂੰ, ਵੀਡੀਓ ਦੇਖਣ ਵਾਲੇ ਭਰਾਵਾਂ ਨੂੰ, ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਉਸ ਪਸ਼ੂਆਂ ਦੀ ਉਸ ਪ੍ਰੋਬਲਮ ਤੇ, ਉਸ ਸਮੱਸਿਆ ਤੇ ਜਿਹੜੀ ਕਿ ਪਸ਼ੂਆਂ ਨੂੰ ਸਮੱਸਿਆ ਆਉਂਦੀ ਹੈ, ਸਾਨੂੰ ਪਤਾ ਨਹੀਂ ਲੱਗਦਾ, ਤੇ ਜਿਹੜੀ ਕਿ ਪਸ਼ੂਆਂ ਨੂੰ ਵੇਚਣ ਦੇ ਵਿੱਚ ਮਜਬੂਰ ਕਰ ਦਿੰਦੀ ਹੈ, ਗਊਆਂ ਨੂੰ ਛੱਡਣ ਦੇ ਵਿੱਚ ਮਜਬੂਰ ਕਰ ਦਿੰਦੀ ਹੈ। ਉਹ ਸਮੱਸਿਆ ਹੈਗੀ ਹੈ ਥਣਾਂ ਦੀ ਸਮੱਸਿਆ। ਜਿਹੜੇ ਥਣ ਨੇ ਪਸ਼ੂਆਂ ਦੇ, ਪਹਿਲਾਂ ਥੋੜ੍ਹੀਆਂ ਸਿੱਧੀਆਂ ਆਉਣਾ ਸ਼ੁਰੂ ਹੋ ਜਾਂਦੀਆਂ ਨੇ ਜਾਂ ਫਿਰ ਪਾਣੀ ਵੜਨਾ ਸ਼ੁਰੂ ਹੋ ਜਾਂਦਾ। ਜਿਹੜੀ ਗਊਆਂ ਦੇ ਵਿੱਚ ਆ ਤਾਂ ਪਾਣੀ ਵੜਨਾ ਸ਼ੁਰੂ ਹੋ ਜਾਂਦਾ, ਜੋ ਮੱਝਾਂ ਦੇ ਵਿੱਚ ਨੇ ਉਹ ਸਿੱਧੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਸਿੱਧੀਆਂ ਬਣਨ ਦੇ ਨਾਲ ਦੁੱਧ ਦੇ ਵਿੱਚ ਵੀ ਪੀਕ ਜਾਂ ਲਹੂ ਆਉਣ ਲੱਗ ਜਾਂਦਾ, ਥਣਾਂ ਦੇ ਵਿੱਚ ਸੋਜਨ ਆ ਜਾਂਦੀ ਹੈ ਤੇ ਉਹਨਾਂ ਦੇ ਦੁੱਧ ਘਟਣ ਵਾਲਾ ਪਸ਼ੂ ਦਾ ਜਿਹੜਾ ਥਣ ਹੈ ਉਹ ਚੜ੍ਹਨਾ ਸ਼ੁਰੂ ਹੋ ਜਾਂਦਾ ਗਾ। ਕਈ ਵਾਰੀ ਵਾਰ ਇਹ ਹੁੰਦਾ ਕਿ ਸਾਨੂੰ ਪਤਾ ਤਾਂ ਲੱਗ ਜਾਂਦਾ ਮਾੜਾ ਮੋਟਾ, ਜੋ ਅਸੀਂ ਭੈਣਾਂ ਆਪਣੀਆਂ ਜਾਂ ਵੀਰ ਕੋਈ ਧਾਰਾਂ ਕੱਢਦੇ ਨੇ, ਕਿਉਂਕਿ ਥਣ ਦੱਸਣ ਲੱਗ ਜਾਂਦਾ। ਪਹਿਲੇ ਦਿਨ ਕੋਈ ਸਿੱਧੀ ਆਉਣ ਲੱਗ ਜਾਂਦੀ ਆ ਜਾਂ ਛੋਟੀ ਗੱਠ ਬਣ ਜਾਂਦੀ ਆ, ਸਿੱਧੀ ਤਾਹਾਂ ਨੂੰ ਚੜ੍ਹਨ ਲੱਗ ਜਾਂਦੀ ਆ, ਸਾਨੂੰ ਮਾਲੂਮ ਹੋ ਜਾਂਦਾ ਵੀ ਪਸ਼ੂਆਂ ਦੇ ਵਿੱਚ ਜਿਹੜੇ ਥਣਾਂ ਦੇ ਵਿੱਚ ਸਿੱਧੀ ਬਣਨ ਲੱਗ ਗਈ ਜਾਂ ਦੁੱਧ ਘਟਣ ਲੱਗ ਗਿਆ ਜਾਂ ਦੁੱਧ ਵਿੱਚ ਸਿੱਧੀਆਂ ਆਉਣ ਲੱਗ ਗਈਆਂ, ਪੁਣਨੀ ਦੇ ਵਿੱਚ ਸਿੱਧੀਆਂ ਆਉਣ ਲੱਗ ਜਾਂਦੀਆਂ ਨੇ, ਜਾਂ ਫਿਰ ਪੀਕ ਆਉਣ ਲੱਗ ਜਾਂਦੀ ਹੈ, ਜਾਂ ਫਿਰ ਰੈੱਡ ਰੰਗ ਦਾ, ਲਾਲ ਰੰਗ ਦਾ ਥੋੜ੍ਹਾ ਖੂਨ ਆਉਣ ਲੱਗ ਜਾਂਦਾ ਗਾ। ਇਹ ਸਮੱਸਿਆ ਆਉਂਦਾ ਥਣਾਂ ਦੇ ਬਾਅਦ ਪਤਾ ਲੱਗ ਹੀ ਜਾਂਦਾ। ਤੇ ਦੂਜਾ ਥਣਾਂ ਦੇ ਵਿੱਚ ਕਈ ਵਾਰੀ ਸੋਜਨ ਹੀ ਇੰਨੀ ਹੋ ਜਾਂਦੀ ਹੈ ਕਿ ਸਾਨੂੰ ਇਹ ਹੋ ਜਾਂਦਾਗਾ ਵੀ ਪਸ਼ੂ ਕਿਸੇ ਦਰਖਤ ਥੱਲੇ ਬੰਨ੍ਹਿਆ ਹੋਇਆ ਸੀ, ਕੋਈ ਕੰਡਿਆਂ ਵਾਲੀ ਸੁੰਡੀ ਜਿਹੜੀ ਹੁੰਦੀ ਹੈ, ਆਪਾਂ ਕਿਹਨੂੰ ਕੰਡਿਆਂ ਵਾਲੀ ਸੁੰਡੀ ਕਹਿੰਦੇ ਨੇ, ਵੀ ਉਹ ਲੜ ਗਈ, ਜਾਂ ਕੋਈ ਹੋਰ ਕੋਈ ਪਸ਼ੂ ਦੇ ਕੋਈ ਚੀਜ਼ ਲੜ ਗਈ ਜਿਹਦੇ ਨਾਲ ਪਸ਼ੂ ਦਾ ਚੱਡਾ ਸੁੱਜ ਗਿਆ, ਥਣਾਂ ਨੂੰ ਸੋਜ ਆ ਗਈ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਜਾਂ ਇਹਦੀਆਂ ਭਲਾਂ ਹੋ ਗਈਆਂ, ਪਰ ਇਹ ਬਿਲਕੁਲ ਵੀ ਅਣਗੌਲਿਆ ਨਹੀਂ ਕਰਨਾ ਮੇਰੇ ਵੀਰ ਦੋਸਤੋ, ਮੇਰੇ ਕਿਸਾਨ ਭਰਾਵੋ, ਮੇਰੀਆਂ ਭੈਣਾਂ ਜਿਹੜੀਆਂ ਘਰ ਵਿੱਚ ਨਹੀਂ ਪਤਾ ਲੱਗਦਾ। ਕਈ ਵਾਰੀ ਕੋਈ ਜੋ ਆਦਮੀ ਨੇ ਕੋਈ ਵਾਰੀ ਨਹੀਂ ਦੇਖਦੇ, ਭੈਣਾਂ ਹੀ ਧਾਰਾਂ ਕੱਢਦੀਆਂ ਨੇ, ਉਹ ਕਹਿੰਦੀਆਂ ਨੇ ਚਲੋ ਇਹਨੂੰ ਭਲਾਂ ਹੋ ਗਈਆਂ ਜਾਂ ਕੋਈ ਸੁੰਡੀ ਲੜ ਗਈ ਜਾਂ ਕਾਲੀਆਂ ਮਿਰਚਾਂ ਦੇ ਦਈਏ, ਨਿੰਬੂ ਦੇ ਦਈਏ ਜਾਂ ਇਹਨੂੰ ਉਹ ਦੇ ਦਈਏ, ਬਾਅਦ ਦੇ ਦਈਏ। ਇਹ ਚੀਜ਼ਾਂ ਨੂੰ ਦੇ ਤਾਂ ਤੁਸੀਂ ਸਕਦੇ ਹੋ, ਪਰ ਜੋ ਅੰਦਰੋਂ ਪ੍ਰੋਬਲਮ ਹੈ ਥਣਾਂ ਦੀ, ਜਿਹੜੀ ਕਿ ਇੱਕ ਸੈੱਲਾਂ ਦੇ ਉੱਤੇ ਕੰਮ ਕਰਦੀ ਹੈ, ਇੱਕ ਸੈੱਲ ਕਮਜ਼ੋਰ ਹੋ ਜਾਂਦੇ ਨੇ ਪਸ਼ੂ ਦੇ ਥਣਾਂ ਦੇ ਨਾਲ, ਸੈੱਲ ਕਮਜ਼ੋਰ ਹੋ ਜਾਂਦੇ ਦੁੱਧ ਬਣਾਉਣ ਵਾਲੇ, ਜਾਂ ਫਿਰ ਇਹਦੇ ਪਸ਼ੂਆਂ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ ਜਿਹੜੀ ਕਿ ਸੈੱਲ ਕਮਜ਼ੋਰ ਕਰ ਦਿੰਦੀ ਹੈ। ਉਹ ਸਾਡੇ ਕਿਸੇ ਗਲੇ ਸੜੇ ਅਚਾਰ ਤੋਂ ਜਾਂ ਹਰੇ ਤੋਂ ਜਾਂ ਤੂੜੀ ਤੋਂ ਜਾਂ ਕਿਸੇ ਦਾਣੇ ਦੇ ਵਿੱਚ ਫੰਗਸ ਉਹ ਆ ਜਾਂਦੀ ਹੈ।
ਕਈ ਵਾਰੀ ਦਾਣਾ ਸਾਡਾ ਕੰਧ ਦੇ ਨਾਲ ਪਿਆ ਹੁੰਦਾ ਜਾਂ ਫਰਸ਼ ਤੇ ਪਿਆ ਹੁੰਦਾ, ਉਸ ਦਾਣੇ ਦੇ ਵਿੱਚ ਵੀ ਫੰਗਸ ਬਣ ਜਾਂਦੀ ਹੈ। ਜਾਂ ਅਸੀਂ ਕੋਈ ਚੀਜ਼ ਐਸੀ ਪਾ ਦੇਣਾ ਵੀ ਪਸ਼ੂਆਂ ਨੂੰ ਹੀ ਪਾ ਦਿਓ, ਚੀਜ਼ ਸਾਡੇ ਖਰਾਬ ਹੋਈ ਘਰੇ ਪਸ਼ੂਆਂ ਨੂੰ ਪਾ ਦਿਓ, ਅਸੀਂ ਕਹਿੰਦੇ ਨੇ ਪਸ਼ੂਆਂ ਨੂੰ ਪਾ ਦਿਓ ਇਹ। ਜੇ ਸਾਡੇ ਘਰੇ ਕੋਈ ਮਠਿਆਈ ਲੱਡੂ ਖਰਾਬ ਹੁੰਦਾ, ਅਸੀਂ ਕਹਿੰਦੇ ਪਸ਼ੂਆਂ ਨੂੰ ਪਾ ਦਿਓ। ਜੇ ਸਾਡੇ ਘਰੇ ਕੋਈ ਪੁਰਾਣੀਆਂ ਰੋਟੀਆਂ ਪਈਆਂ, ਅਸੀਂ ਕਹਿੰਦੇ ਪਸ਼ੂਆਂ ਨੂੰ ਪਾ ਦਿਓ। ਪਹਿਲੀ ਗੱਲ ਤਾਂ ਰੋਟੀਆਂ ਕੋਈ ਵੀ ਚੀਜ਼ ਪਾਉਣੀ ਆ ਫੰਗਸ ਤੋਂ ਬਗੈਰ, ਸੁਕਾਏ ਤੋਂ ਬਗੈਰ ਕਿਸੇ ਪਸ਼ੂ ਨੂੰ ਨਹੀਂ ਪਾਉਣੀ। ਜੇ ਤੁਹਾਡੇ ਇਹ ਕੰਮ ਹੋ ਵੀ ਗਿਆ, ਪਸ਼ੂਆਂ ਨੂੰ ਤੁਹਾਡੇ ਸੋਜਨ ਆ ਵੀ ਗਈ, ਤਾਂ ਇਹਨੂੰ ਠੀਕ ਕਰਨ ਵਾਸਤੇ ਅਸੀਂ ਪਹਿਲਾਂ ਹੀ ਦਵਾਈ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਦੇ ਦਿੱਤੀ ਹੈ। ਪਰ ਅਸੀਂ ਅੱਜ ਵੀਡੀਓ ਰਾਹੀਂ, ਸਾਡੇ ਚੈਨਲ ਰਾਹੀਂ, ਤੁਹਾਡੇ ਫੇਸਬੁੱਕ ਜਾਂ YouTube ਰਾਹੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਆਪਣੇ ਕੋਲੇ ਦਵਾਈ ਅਵੇਲੇਬਲ ਤਿਆਰ ਹੈਗੀ, ਜਿਹੜੀ ਦਵਾਈ ਕਿ ਇੱਕ ਪਾਊਡਰ ਦੇ ਰੂਪ 'ਚ ਹੈ, ਇੱਕ ਲਿਕੁਇਡ ਦੇ ਰੂਪ ਹੈ। ਪੰਜ ਦਿਨ ਦਵਾਈ ਦੇਣੀ ਆ, ਪੰਜ ਦਿਨਾਂ ਦੇ ਬਾਅਦ ਥਣਾਂ ਦੀਆਂ ਸਿੱਦੀਆਂ ਜਾਂ ਥਣਾਂ ਦਾ ਪੀਲਾਪਣ ਦੁੱਧ ਦਾ ਜਾਂ ਮਤਲਬ ਜਿਹੜਾ ਲਹੂ ਆਉਂਦਾ ਉਹ ਖਤਮ ਹੋ ਜਾਣਾਗਾ। ਪੰਜ ਦਿਨ ਦਵਾਈ ਵਰਤਣੀ ਆ, ਪੰਜ ਦਿਨ ਦਵਾਈ ਵਰਤਣ ਤੋਂ ਬਾਅਦ ਪਸ਼ੂ ਉਸ ਤਰ੍ਹਾਂ ਹੀ ਤੁਹਾਡਾ ਠੀਕ ਹੋ ਜਾਣਾਗਾ। ਉਹ ਦਵਾਈ ਅਸੀਂ ਹੈਗੀ ਆ ਸਾਡੇ ਕੋਲ ਅਵੇਲੇਬਲ ਆ, ਤੁਹਾਨੂੰ ਦਵਾਈ ਦਿਖਾਉਨੇ ਆ। ਜੇ ਕਿਸੇ ਵੀਰ ਨੇ ਦਵਾਈ ਮੰਗਵਾਉਣੀ ਹੋਵੇ ਤਾਂ ਅਸੀਂ ਦਵਾਈ ਭੇਜ ਭੇਜ ਵੀ ਦੇਵਾਂਗੇ ਤੇ ਦਵਾਈ ਸਾਡੇ ਕੋਲ ਆ ਕੇ ਵੀ ਲਿਜਾ ਸਕਦਾ। ਜਿਹੜੀ ਦਵਾਈ ਆ ਸਾਡੇ ਕੋਲ ਤਿਆਰ ਹੈ, ਇਹ ਦਵਾਈ ਹੈ ਸਾਡੇ ਕੋਲੇ। ਅਸੀਂ ਬਹੁਤ ਟਾਈਮ ਤੋਂ ਆਪਦੀ ਇਹ ਦਵਾਈ ਵਰਤ ਰਹੇ ਹਾਂਗੇ, ਸਾਡੀ ਦਵਾਈ ਇਹ ਤਿਆਰ ਕੀਤੀ ਵੀ ਹੈ। ਦੋ ਲੀਟਰ ਦੇ ਵਿੱਚ ਦਵਾਈ ਲਿਕੁਇਡ ਹੈ, ਇਹ ਢਾਈ ਸੌ ਗ੍ਰਾਮ ਪਾਊਡਰ ਹੈਗਾ। ਇਹ ਦੋਨੇ ਚੀਜ਼ਾਂ, ਇਹ ਪਾਊਡਰ ਹੈ ਜਿਹੜਾ, ਇਹਨੂੰ ਪੰਜ ਹਿੱਸਿਆਂ ਦੇ ਵਿੱਚ ਵੰਡ ਲੈਣਾਗਾ। ਪੰਜ ਹਿੱਸਿਆਂ ਦੇ ਵਿੱਚ ਵੰਡ ਕੇ ਰੋਜ਼ ਦੁਪਹਿਰ ਵੇਲੇ ਦੇਣਾਗਾ। ਜਿਹੜੀ ਇਹ ਦਵਾਈ ਲਿਕੁਇਡ ਹੈ, ਇਹਨੂੰ ਸੌ ਗ੍ਰਾਮ ਸੁਬਾਹ, ਸੌ ਗ੍ਰਾਮ ਸ਼ਾਮ ਦੇਣੀ ਹੈਗੀ। ਇਹ ਦੋ ਲੀਟਰ ਦਵਾਈ ਹੈ, ਜਿੰਨਾ ਚਿਰ ਦਵਾਈ ਦਸ ਦਿਨ ਦੀ ਦਵਾਈ ਬਣ ਜਾਂਦੀ ਹੈ, ਜਿੰਨਾ ਚਿਰ ਇਹ ਦਵਾਈ ਖਤਮ ਨਹੀਂ ਹੁੰਦੀ, ਇਹਨੂੰ ਖਤਮ ਨਹੀਂ ਖਤਮ ਕਰਨੀ ਆ। ਇਹ ਪਾਊਡਰ ਪੰਜ ਦਿਨਾਂ ਦੇ ਵਿੱਚ ਖਤਮ ਕਰਨਾ, ਤੁਹਾਡਾ ਪਸ਼ੂ ਤੰਦਰੁਸਤ ਹੋ ਜਾਵੇਗਾ, ਤੁਹਾਡੇ ਪਸ਼ੂਆਂ ਦੇ ਥਣਾਂ ਬਿਲਕੁਲ ਠੀਕ ਹੋ ਜਾਣਗੇ। ਦੂਜੀ ਗੱਲ, ਜੇ ਤੁਸੀਂ ਕਹਿੰਦੇ ਸਾਡੇ ਕਦੇ ਪ੍ਰੋਬਲਮ ਆਈ ਨਹੀਂ ਜਾਂ ਅਸੀਂ ਪਸ਼ੂ ਲੈ ਕੇ ਆਇਆਂਗੇ, ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਪਸ਼ੂ ਪਿਛਲੇ ਸੂਏ ਇਹਦਾ ਥਣ ਘੱਟ ਸੀ ਜਾਂ ਵੱਧ ਸੀ ਜਾਂ ਦੁੱਧ ਵੀ ਸਿੱਧੀਆਂ ਆਈਆਂ ਸੀ ਜਾਂ ਨਾ ਆਈਆਂ ਸੀ। ਕਈ ਪਸ਼ੂ ਹਟ ਜਾਂਦਾ, ਦੁਬਾਰੇ ਸੂਣ ਤੋਂ ਤੁਸੀਂ ਇੱਕ ਮਹੀਨਾ ਪਹਿਲਾਂ ਇਹ ਦਵਾਈ ਦਾ ਸੇਵਨ ਕਰਾਉਣਾ, ਇੱਕ ਮਹੀਨਾ ਪਹਿਲਾਂ ਸੂਣ ਤੋਂ ਦਵਾਈ ਇਹ ਦੇ ਦੇਣੀ ਆ, ਤੁਹਾਡਾ ਪਸ਼ੂ ਬਿਲਕੁਲ ਸੂਣ ਵੇਲੇ ਜਿਹੜੇ ਥਣ ਨੇ ਠੀਕ ਠਾਕ ਹੋਣਗੇ, ਕਿਸੇ ਥਣ 'ਚ ਸਿੱਧੀ ਨਹੀਂ ਆਊ, ਕਿਸੇ ਥਣ 'ਚ ਭਗਰੂਣ ਨਹੀਂ ਆਊਗੀ। ਗਊਆਂ ਨੂੰ ਤਾਂ ਲਾਜ਼ਮੀ ਹੀ ਤੁਸੀਂ ਲਾਜ਼ਮੀ ਹੀ ਤੁਸੀਂ ਗਊਆਂ ਨੂੰ ਤਾਂ ਤੁਸੀਂ ਇੱਕ ਮਹੀਨਾ ਪਹਿਲਾਂ ਵਰਤੋਂ ਕਰਨੀ ਆ। ਦੋਸਤੋ, ਅਸੀਂ ਬਹੁਤ ਜ਼ਿਆਦਾ ਦਵਾਈ ਪਹਿਲਾਂ ਵਰਤ ਚੁੱਕੇ ਹਾਂ। ਜਿਹੜੇ ਪਸ਼ੂ ਮੰਡੀਆਂ ਤੋਂ ਮੁੜੇ ਆਏ ਸੀ, ਜਿਹੜੇ ਪਸ਼ੂਆਂ ਦੇ ਥਣਾਂ ਦੇ ਵਿੱਚ ਪਾਣੀ ਆਉਂਦਾ ਸੀ, ਬਿਲਕੁਲ ਠੀਕ ਹੋਏ ਨੇ। ਇਹ ਦਵਾਈ ਜੇ ਤੁਸੀਂ ਕੋਈ ਪਸ਼ੂ ਲਿਆਂਦਾ ਵਾ ਜਾਂ ਤੁਹਾਨੂੰ ਇਹ ਲੱਗਿਆ ਵੀ ਪਿਛਲੇ ਸੂਏ ਸਾਡੇ ਪਸ਼ੂ ਦੇ ਥਣਾਂ 'ਚ ਸਿੱਧੀਆਂ ਆਈਆਂ ਸੀ, ਪਸ਼ੂ ਹਟਣ ਵਾਲਾ ਸੀ, ਤੁਸੀਂ ਗੌਰ ਨਹੀਂ ਕੀਤੀ, ਤੁਸੀਂ ਸੂਣ ਤੋਂ ਹੀ ਇੱਕ ਮਹੀਨਾ ਪਹਿਲਾਂ ਇਹ ਦਵਾਈ ਦਾ ਸੇਵਨ ਕਰਾਉਣਾਗਾ। ਜੇ ਤੁਹਾਡਾ ਪਸ਼ੂ ਕਿਸੇ ਵੀ ਤਰ੍ਹਾਂ ਵੀ ਤੰਦਰੁਸਤ ਆ, ਤੁਸੀਂ ਇਹ ਕਹਿੰਦੇ ਸਾਡੇ ਗੱਲ ਹੋਈ ਨਹੀਂ, ਪਰ ਬਾਅਦ ਵਿੱਚ ਟੀਕੇ ਲਵਾਉਣ ਨਾਲ ਜਾਂ ਪਸ਼ੂ ਦੇ ਥਣ ਸਲਾਈਆਂ ਮਰਵਾਉਣ ਨਾਲ ਕੋਈ ਫਾਇਦਾ ਨਹੀਂ।
ਇਹ ਦਵਾਈ ਦਾ ਤੁਸੀਂ ਸੇਵਨ ਕਰਾਓ ਤੇ ਆਪਣੇ ਪਸ਼ੂ ਨੂੰ ਤੰਦਰੁਸਤ ਪਾਓ, ਮੁਨਾਫਾ ਵਧਾਓ। ਮੈਂ Surjit Singh Nangal, ਡਿਸਟ੍ਰਿਕਟ ਬਰਨਾਲਾ। ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਇੱਕ ਪਝੱਤਰ ਜ਼ੀਰੋ ਇਕੱਤੀ ਉਣੰਜਾ, ਚੁਰਾਨਵੇਂ ਇੱਕ ਪਝੱਤਰ ਜ਼ੀਰੋ ਇਕੱਤੀ ਉਣੰਜਾ। ਸਾਨੂੰ ਫੋਨ ਕਰੋ। ਇਹ ਦਵਾਈ ਦੀ ਜਿਹੜੀ ਕੀਮਤ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਪ੍ਰੋਬਲਮ ਤੋਂ ਛੁਟਕਾਰਾ ਮਿਲ ਸਕਦਾ ਹੈਗਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।